ਪਰਸੈਂਟ ਆ ਜਿਹੜੇ ਹੜ੍ਹ ਪੀੜਤ ਆ। ਬਾਕੀ 98, 97.5% ਲੋਕ ਉਹ ਨੇ ਜਿਨ੍ਹਾਂ ਦੀਆਂ ਮੋਟਰਾਂ ਔਰ ਪਾਣੀ ਇਹਨਾਂ ਨਹਿਰਾਂ, ਪੰਜਾਬ ਦੀਆਂ ਨਹਿਰਾਂ ਪਾਣੀ ਦੇਣ ਡਈਆਂ ਨੇ। ਉਹ ਸਾਨੂੰ ਬੇਵਕੂਫ ਸਮਝਦੇ ਨੇ ਸ਼ਾਇਦ, ਪਰ ਭੁਲੇਖਾ ਜੇ ਉਹਨਾਂ ਨੂੰ, ਆਉਣ ਵਾਲੇ 15 ਸਾਲਾਂ ਦੇ ਵਿੱਚ ਪੀਣ ਵਾਸਤੇ ਪਾਣੀ ਨਹੀਂ ਹੋਣਾ। ਪਿਛਲੀਆਂ ਹਿਸਟਰੀਆਂ ਪੜ੍ਹੋ, ਲੜਾਈ ਸਾਡੀ ਪਾਣੀਆਂ ਤੇ ਰਹੀ ਆ। ਐਮਪੀ ਦੇ ਵਿੱਚ ਮੇਰੇ ਬਾਹਲੇ ਭਰਾ ਕੰਬਾਈਨਾਂ ਰੀਪਰ ਲੈ ਕੇ ਜਾਂਦੇ ਹੋਣਗੇ। ਮੈਂ ਸਾਰਾ ਆਲ ਇੰਡੀਆ ਘੁੰਮਿਆ ਆ ਤੇ ਜਦੋਂ ਪਤਾ ਲੱਗਦਾ ਵੀ ਜਿੰਨੇ ਕਿਲ੍ਹੇ ਨੇ, ਜੇ ਲਾਹੌਰ ਦਰਬਾਰ ਦੇ ਕਿਲ੍ਹਾ ਆ, ਉਹ ਕਿਹਦੇ ਕੰਢੇ ਤੇ ਆ? ਰਾਵੀ ਦੇ ਕੰਢੇ ਤੇ। ਜੇ ਚੁਨਾਰ ਦਾ ਕਿਲ੍ਹਾ ਜਿੱਥੇ ਮਹਾਰਾਣੀ ਜਿੰਦ ਕੌਰ ਨੂੰ ਰੱਖਿਆ ਗਿਆ ਸੀ, ਕਿੱਥੇ ਆ ਉਹ? ਗੰਗਾ ਦੇ ਕੰਢੇ ਤੇ। ਜਿੰਨੇ ਕਿਲ੍ਹੇ ਨੇ ਕੰਢਿਆਂ ਤੇ ਹੁੰਦੇ ਨੇ, ਕਿਉਂਕਿ ਜਿਹੜੇ ਰਜਵਾੜੇ ਹੁੰਦੇ ਆ ਤਾਂ ਅਮੀਰ ਲੋਕ ਹੁੰਦੇ ਆ, ਪਾਣੀ ਤੇ ਕਬਜ਼ਾ ਰੱਖਦੇ ਨੇ। ਤੇ ਜਿਹੜੀ ਪਰਜਾ ਹੁੰਦੀ ਆ, ਉਹ ਪਿੱਛੇ ਵਸਾਈ ਜਾਂਦੀ ਆ, ਜਾਂ ਉਹ ਵਿਚਾਰਿਆਂ ਦੀ ਸੋਚ ਇਦਾਂ ਦੀ ਹੁੰਦੀ ਵੀ ਅਸੀਂ ਪਿੱਛੇ ਹੋ ਕੇ ਬਹਿ ਕੇ ਆਪਦਾ ਟਾਈਮ ਪਾਸ ਕਰ ਲਾਂਗੇ। ਖੇਤੀ ਕੋਈ ਐਡੀ ਵੱਡੀ ਤੌਰ ਤੇ ਹੁੰਦੀ ਨਹੀਂ ਸੀ। ਜੇ ਕੌਰਵਾਂ ਪਾਂਡਵਾਂ ਵੱਲ ਵੀ ਚੱਲ ਜਾਈਏ ਤੇ ਉਦੋਂ ਜਨਸੰਖਿਆ ਜ਼ਿਆਦਾ ਸੀ ਜਿੰਨੀ ਹੁਣ ਆ। ਹੁਣ ਤਾਂ ਅੰਕੜੇ ਪੇਸ਼ ਕੀਤੇ ਜਾਂਦੇ ਆ, ਇੰਨੀ ਕਰੋੜਾਂ 'ਚ ਚਲੇ ਗਈ ਆ। ਲੋਕ ਉਦੋਂ ਵੀ ਵਾਧੂ ਹੁੰਦੇ ਸੀ। ਖਾਣ ਵਾਸਤੇ ਕੁਦਰਤ ਤੁਹਾਨੂੰ ਦਿੰਦੀ ਆ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਪਾਣੀ ਨੂੰ ਅਸੀਂ ਕੰਟਰੋਲ ਨਹੀਂ ਕਰ ਸਕਦੇ। ਪਾਣੀ ਇੱਕ ਵਡਮੁੱਲੀ ਦਾਤ ਆ, ਬਾਰਿਸ਼ ਰਾਹੀਂ ਆਉਣਾ, ਉਹਨੂੰ ਅਸੀਂ ਤਲਾਬਾਂ ਦੇ ਰੂਪ। ਕਿਉਂ ਗਏ ਸੀ ਬੁੱਢਾ ਜੋਹੜ? ਮਾਰੇ ਸਰਕਾਰਾਂ ਦੇ, ਉਹਨਾਂ ਨੂੰ ਉੱਥੇ ਜਾਣਾ ਪਿਆ। ਜੋਹੜ ਛੱਪੜ ਨੂੰ ਕਹਿੰਦੇ ਨੇ ਜੋਹੜ, ਹਰਿਆਣੇ ਦੇ ਲੋਕ।
ਸਟੇਜ ਦੇ ਮਗਰਲੇ ਬੰਨੇ ਜਾਂਦੇ, ਉਹਨਾਂ ਨੂੰ ਬੇਨਤੀ ਹੈ ਵੀ ਐਸ ਬੰਨੇ ਆਓ, ਉੱਧਰ ਨਾ ਜਾਣ ਦੀ ਕੋਸ਼ਿਸ਼ ਕਰੋ, ਸਾਹਮਣੇ ਵਾਲੇ ਬੰਨੇ ਆਓ, ਪਿੱਛੇ ਜਾਣ ਦਾ ਕੋਈ ਫਾਇਦਾ ਨਹੀਂ ਸਟੇਜ ਦੇ। ਔਰ ਸਟੇਜ ਦੇ ਜਿਹੜੇ ਮਗਰ ਉਹਨਾਂ ਨੂੰ ਬੇਨਤੀ ਕਰਦੇ ਵੀ ਅਗਲੇ ਬੰਨੇ ਆ ਜਾਓ, ਭਾਵੇਂ ਖੜ੍ਹੇ ਰਹੋ।
ਜਿਹਨੇ ਵੀ ਆਉਣਾ, ਪ੍ਰਸ਼ਾਸਨ ਨੇ ਆਪਣੇ ਕੋਲ ਆਊਗਾ ਇੱਥੇ, ਸਾਰਿਆਂ ਨੂੰ ਇੱਥੇ ਗੱਲਬਾਤ ਦੱਸਣਗੇ। ਕੋਈ ਵੀ ਆਇਆ ਮੰਤਰੀ ਜਾਂ ਕੋਈ ਡੀਸੀ ਸਾਹਿਬ, ਕਿਸੇ ਨੇ ਇੱਥੋਂ ਉੱਠ ਕੇ ਜਾਣ ਦੀ ਕੋਸ਼ਿਸ਼ ਨਹੀਂ ਕਰਨੀ। ਸਮਾਂ ਥੋੜ੍ਹਾ ਹੀ ਲੱਗਣਾ, ਕੋਈ ਰਾਤ ਨਹੀਂ ਲੱਗਦੀ। ਜੇ ਕੋਈ ਰਾਤ ਲਾਉਣੀ ਵੀ ਪੈ ਜੂ, ਕੋਈ ਵੱਡੀ ਗੱਲ ਨਹੀਂ ਫਿਰ। ਤੇ ਬੇਨਤੀ ਆ ਕਿ ਤਕੜੇ ਹੋ ਕੇ ਇੱਥੇ ਬੈਠੇ ਰਹੋ। ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ। ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਸਰਦਾਰ ਜਸਵੀਰ ਸਿੰਘ ਆਹਲੂਵਾਲੀਆ, ਸਰਦਾਰ ਜਸਵੀਰ ਸਿੰਘ ਆਹਲੂਵਾਲੀਆ। ਆਹਲੂਵਾਲੀਆ ਤੇਰੀ ਸੋਚ ਤੇ, ਆਹਲੂਵਾਲੀਆ ਤੇਰੀ ਸੋਚ ਤੇ।
ਸੋ ਕਿਸਾਨ ਭਰਾਵੋ, ਜਿਹੜੀਆਂ ਸਰਕਾਰਾਂ ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ, ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਰਦਾਰ ਜਸਵੀਰ ਸਿੰਘ ਆਹਲੂਵਾਲੀਆ, ਸਰਦਾਰ ਜਸਵੀਰ ਸਿੰਘ ਆਹਲੂਵਾਲੀਆ, ਆਹਲੂਵਾਲੀਆ ਤੇਰੀ ਸੋਚ ਤੇ, ਆਹਲੂਵਾਲੀਆ ਤੇਰੀ ਸੋਚ ਤੇ। ਕੀ ਗੱਲ ਆ, ਆਵਾਜ਼ ਘੱਟ ਆਉਂਦੀ ਪਿੱਛੋਂ? ਤਕੜੇ ਹੋ ਜਾਓ, ਆਵਾਜ਼ ਫੁੱਲ ਹੋਣੀ ਚਾਹੀਦੀ ਆ, ਫਿਰੋਜ਼ਪੁਰ ਤੱਕ ਆਵਾਜ਼ ਜਾਵੇ।
ਨੌਜਵਾਨ ਨੇ, ਮੇਰੀ ਬੇਨਤੀ ਹੈ ਵੀ ਬਹੁਤ ਤੁਸੀਂ ਬੈਠ ਲਿਆ, ਮੈਂ ਅਖੀਰਲੀ ਵਾਰੀ ਆਖੂੰਗਾ, ਜਿਹੜਾ ਸੰਘਰਸ਼ 'ਚ ਰਹਿਣਾ ਚਾਹੁੰਦਾ ਉੱਥੇ ਥੱਲੇ ਬਹਿ ਜਾਓ। ਬਹੁਤ ਵਾਰੀ ਹੋ ਗਿਆ, ਤੁਸੀਂ ਬਹੁਤ ਸਾਹ ਲੈ ਲਿਆ ਹੈ। ਜਿਹੜੇ ਤੁਸੀਂ ਬੈਠੇ ਹੋ ਠੀਕ ਹੋ, ਜਿਨ੍ਹਾਂ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ ਉੱਥੇ ਬੈਠ ਜਾਣ। ਔਰ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਪੰਡਾਲ ਦੇ ਵਿੱਚ ਸਜੋ। ਔਰ ਜਿਹੜਾ ਸੰਘਰਸ਼ ਨੂੰ ਫਿੱਕਾ ਪਾਉਣਾ ਚਾਹੁੰਦੇ ਆ ਦੂਰ ਦੁਰਾਡੇ ਜਾ ਕੇ, ਉਹ ਬੇਸ਼ੱਕ ਪਾ ਦੇਣ, ਪਰ ਇਹ ਫਿੱਕਾ ਨਹੀਂ ਪੈਣ ਵਾਲਾ। ਇਹ ਹੋਟਲਾਂ ਵਿੱਚ ਬਹਿ ਕੇ ਫਿੱਕਾ ਨਹੀਂ ਪੈ ਸਕਦਾ ਸਾਡਾ ਸੰਘਰਸ਼, ਕਿਉਂਕਿ ਇਹ ਸੰਘਰਸ਼ ਦੀ ਜਿਹੜੀ ਨੀਂਹ ਹੈ ਬੜੀ ਮਜ਼ਬੂਤ ਹੈ। ਇਹ ਭੁਲੇਖਾ ਨਾ ਰੱਖੋ, ਸਾਰੇ ਝੰਡੇ ਆਪੋ ਆਪਣੇ ਹੱਥਾਂ 'ਚ ਕਰੋ। ਸਾਰੇ ਝੰਡੇ, ਜਿੰਨੇ ਕਿਸਾਨ ਨੇ, ਝੰਡੇ ਹੱਥਾਂ 'ਚ ਕਰੋ, ਅਸੀਂ ਨਾਅਰੇ ਲਾਵਾਂਗੇ। ਮੈਂ 2 ਕੁ ਮਿੰਟ ਮੀਟਿੰਗ ਕਰਨੀ ਹੈ ਪ੍ਰਸ਼ਾਸਨ ਦੇ ਨਾਲ ਜੋ ਆ ਚੁੱਕੇ ਨੇ। ਤੁਹਾਨੂੰ ਬੇਨਤੀ ਹੈ ਕਿ ਕੋਈ ਵੀ ਸਟੇਜ ਦੇ ਮਗਰ ਜਾਣ ਦੀ ਕੋਸ਼ਿਸ਼ ਨਾ ਕਰੇ। ਜਿਹੜਾ ਆਪਣਾ ਸੰਘਰਸ਼ ਲੜਨ ਆਇਆ ਸਿਰਫ ਸਟੇਜ ਦੇ ਅਗਲੇ ਬੰਨੇ ਹੋਵੇਗਾ। ਕੋਈ ਵੀ ਕਿਸਾਨ ਬਿਨਾਂ ਪੁੱਛੇ ਤੋਂ ਸਟੇਜ ਦੇ ਮਗਰਲੇ ਬੰਨੇ ਨਹੀਂ ਜਾਣਾ ਚਾਹੀਦਾ। ਸੋ ਮੇਰੀਆਂ ਬੇਨਤੀਆਂ ਨੇ, ਸਟੇਜ ਦੇ ਸਾਹਮਣੇ ਸਾਰੇ ਸੱਜ ਜਾਓ। ਔਰ ਇਹ ਮੇਰੀ ਬੇਨਤੀ ਹੈ, ਤੁਸੀਂ ਨਾਅਰੇਬਾਜ਼ੀ
ਮਾਨ ਸਰਕਾਰ, ਮਾਨ ਸਰਕਾਰ, ਹੜ੍ਹ ਪੀੜਤ
ਵਾਲੀਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਹਲੂਵਾਲੀਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬੋਲੇ ਸੋ ਨਿਹਾਲ।
ਜਿੰਦਾਬਾਦ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਜੈਕਾਰਾ ਜਦੋਂ ਵੀ ਛੱਡਣਾ, ਚੜ੍ਹਦੀ ਕਲਾ ਛੱਡਣਾ, ਫਿਰੋਜ਼ਪੁਰ ਤੱਕ ਆਵਾਜ਼ ਜਾਵੇ। ਮੱਖੂ ਤਾਂ ਸੁਣਦੀ ਸੁਣਦੀ ਆ, ਉਧਰੋਂ ਤਰਨਤਾਰਨ ਤੱਕ ਆਵਾਜ਼ ਜਾਵੇ। ਫੇਰ ਪਤਾ ਲੱਗਣਾ ਵੀ ਇਹ ਕਿਸਾਨ ਜਿਹੜੇ ਆ ਜਾਗਦੇ ਆ, ਹਜੇ ਸਾਡੇ ਪਾਣੀ ਛੱਡਿਆਂ ਮਰੇ ਨਹੀਂਗੇ, ਜਿੰਦੇ ਆ ਹਜੇ ਸਾਰੇ। ਤੇ ਤਕੜੇ ਹੋ ਜਾਓ, ਸੰਘਰਸ਼ ਆਪਾਂ ਜਿੱਤੀ ਖੜੇ ਆ ਤੇ ਆਵਾਜ਼ ਨਹੀਂ ਢਿੱਲੀ ਕਰਨੀ, ਠੀਕ ਹੈ ਕਿ ਨਹੀਂ? ਬੋਲੇ ਸੋ ਨਿਹਾਲ।
ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ, ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ। ਆਹਲੂਵਾਲੀਆ ਤੇਰੀ ਸੋਚ ਤੇ, ਆਹਲੂਵਾਲੀਆ ਤੇਰੀ ਸੋਚ ਤੇ। ਸੋ ਕਿਸਾਨ ਭਰਾਵੋ, ਆਪਾਂ ਨੂੰ ਪਤਾ ਜਿਹੜੀਆਂ ਇਹ ਸਰਕਾਰਾਂ, ਖਾਸ ਕਰਕੇ ਹੁਣ ਵਾਲੀ ਮੌਜੂਦਾ ਸਰਕਾਰ ਕਿਵੇਂ ਆਪਣੇ ਨਾਲ। ਬਹਿ ਜਾਓ ਮੇਰੇ ਵੀਰ, ਚਾਹ ਪਾਣੀ ਵੀ ਇੱਥੇ ਛਕੀ ਜਾਓ। ਦੋ ਤਿੰਨ ਬੰਦੇ ਚੜ੍ਹਦੀ ਕਲਾ ਦੇ ਸਿੰਘ ਜਿਹੜੇ ਜੈਕਾਰੇ ਲਾ ਸਕਦੇ, ਇੱਥੇ ਆਓ ਮੇਰੇ ਕੋਲੇ, ਆਪਣੇ ਆਪ ਉੱਠ ਕੇ। ਵਲੰਟੀਅਰ ਆ ਜਾਓ, ਨੌਜਵਾਨ ਦੋ ਚਾਰ, ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਆ ਜਾਓ ਜੱਜ ਸਿੰਘ ਜੀ, ਆ ਜਾਓ। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਹੁਣ ਬੇਨਤੀ ਕਰਾਂ, ਜੱਜ ਸਿੰਘ ਜੀ ਆਪਣੇ ਵਿਚਾਰ 2 ਮਿੰਟ ਵਾਸਤੇ ਰੱਖਣਗੇ, ਜੱਜ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਕੇ 6:30 ਹੋ ਚੁੱਕੇ ਨੇ। ਬਹੁਤ ਸੂਝਵਾਨ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ, ਬਹੁਤ ਵਧੀਆ ਢੰਗ ਦੇ ਨਾਲ ਤੁਹਾਨੂੰ ਸਮਝਾਇਆ, ਜੋ ਵੀ ਸਰਕਾਰ ਦੀਆਂ ਮਾਰੂ ਨੀਤੀਆਂ ਬਾਰੇ ਤੁਹਾਨੂੰ ਜਾਣੂ ਕਰਵਾਇਆ। ਸੋ ਭਰਾਓ, ਜਸਬੀਰ ਸਿੰਘ ਆਹਲੂਵਾਲੀਆ ਸਾਹਿਬ ਨੇ ਦੱਸਿਆ ਵੀ ਇਹ ਜਿਹੜਾ ਸੰਘਰਸ਼ ਹੈ, ਇਹ ਉਹਦੇ ਹੈ ਔਰ ਪੂਰੇ ਭਾਰਤ ਦਾ ਔਰ ਪੂਰੇ ਪੰਜਾਬ ਦਾ ਸੰਘਰਸ਼ ਸਾਂਝਾ ਹੈ। ਸਾਡੇ ਕਿਸਾਨ, ਪੂਰਾ ਭਾਰਤ ਅੱਜ ਤੁਹਾਨੂੰ ਮੀਡੀਆ ਰਾਹੀਂ ਦੇਖ ਰਿਹਾ ਹੈ। ਜਿੱਥੇ ਪੂਰਾ ਭਾਰਤ ਅੱਜ 15 ਅਗਸਤ ਮਨਾ ਰਿਹਾ ਨਾ, ਉੱਥੇ ਤੁਸੀਂ ਕਾਲੀਆਂ ਪੱਗਾਂ ਬੰਨ੍ਹ ਕੇ ਸੋਗ ਮਨਾ ਰਹੇ ਹੋ। ਤੁਸੀਂ ਵਧਾਈ ਦੇ ਪਾਤਰ ਹੋ ਕਿ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਹੋਇਆ ਹੈ ਕਿ ਤੁਸੀਂ 15 ਅਗਸਤ ਵਾਲੇ ਦਿਨ ਕਾਲੀਆਂ ਪੱਗਾਂ ਬੰਨ੍ਹ ਕੇ ਸਰਕਾਰ ਦੀਆਂ ਅੱਖਾਂ ਖੋਲ੍ਹੀਆਂ। ਔਰ ਸਲੂਟ ਹੈ ਤੁਹਾਡੇ ਜਜ਼ਬੇ ਨੂੰ, ਸਲੂਟ ਹੈ ਤੁਹਾਡੇ ਜੇਰੇ ਨੂੰ, ਜਿਹੜੇ ਸਾਡੇ ਬਜ਼ੁਰਗ ਘਰਾਂ ਦੇ ਵਿੱਚ ਤਿੰਨ ਤਿੰਨ ਏਸੀ ਲੱਗੇ ਨੇ, ਮੇਰੇ ਘਰ ਵੀ ਲੱਗੇ ਨੇ, ਪਰ ਮੈਨੂੰ ਵੀ ਅੱਜ ਮਹਿਸੂਸ ਹੋਇਆ ਵੀ ਏਸੀ ਤੋਂ ਬਿਨਾਂ ਰਹਿਣਾ ਕਿਸ ਤਰ੍ਹਾਂ ਦਾ ਤੇ ਏਸੀ ਦੇ ਵਿੱਚ ਕਿਵੇਂ ਰਹੀਦਾ ਹੈ।
ਜਿਹੜੇ ਸਾਡੇ ਬਜ਼ੁਰਗ ਨੇ, 70-70 ਸਾਲ ਦੇ ਬਜ਼ੁਰਗ ਇੱਥੇ ਬੈਠੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਵੀਰ ਕਈ ਕਹਿੰਦੇ ਨਾ ਪੁਰਾਣੀਆਂ ਖੁਰਾਕਾਂ ਖਾਧੀਆਂ ਤਾਂ ਬੈਠੇ ਰਹਿੰਦੇ ਆ, ਪਰ ਇਹ ਤੁਹਾਡੇ ਮਨ 'ਚ ਭੁਲੇਖਾ ਹੈ। ਇਹਨਾਂ ਨੇ ਪੁਰਾਣੀਆਂ ਖੁਰਾਕਾਂ ਤਾਂ ਜ਼ਰੂਰ ਖਾਧੀਆਂ ਹੈ, ਪਰ ਇਹਨਾਂ ਦੀ ਉਮਰ ਦੇ ਨਾਲ ਇਹਨਾਂ ਦਾ ਜਿਗਰਾ ਵੀ ਬੜਾ ਵੱਡਾ ਹੈ। ਸਾਨੂੰ ਇਹਨਾਂ ਵੱਲ ਵੇਖ ਕੇ ਆਪਣਾ ਜਿਗਰਾ ਮਜ਼ਬੂਤ ਕਰਨਾ ਚਾਹੀਦਾ ਭਰਾਓ। ਜੇ ਆਪਾਂ ਜਿਗਰਾ ਮਜ਼ਬੂਤ ਕਰਾਂਗੇ, ਫਿਰ ਹੀ ਆਪਾਂ ਇਕਮੁੱਠ ਹੋ ਕੇ ਚੱਲ ਸਕਾਂਗੇ। ਕੋਈ ਗੱਲ ਨਹੀਂ, 2 ਦਿਨ ਲੱਗ ਜਾਣ, 4 ਦਿਨ ਲੱਗ ਜਾਣ, ਪਰ ਅਸੀਂ ਇੱਥੋਂ ਧਰਨਾ ਨਹੀਂ ਚੁੱਕਣਾ ਜਿੰਨਾ ਚਿਰ ਸਰਕਾਰ ਦੇ ਅਧਿਕਾਰੀ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੇ, ਸਾਡਾ ਮਸਲਾ ਹੱਲ ਨਹੀਂ ਕਰਦੇ। ਆ ਪਿੱਛੇ ਤੁਸੀਂ ਵੇਖ ਰਹੇ ਹੋ, ਮੇਰੇ ਸਾਹਿਬ ਡੀਸੀ ਸਾਹਿਬ ਪਹੁੰਚ ਚੁੱਕੇ ਨੇ, ਪੰਜਾਬ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਹੋਣੀ, ਹੋਰ ਵੀ ਸਾਡੇ ਅਧਿਕਾਰੀ ਮੀਟਿੰਗ ਕਰ ਰਹੇ ਨੇ। ਜੋ ਸਾਡੇ ਸੂਬਾ ਆਗੂ ਦਾ ਹੁਕਮ ਆਵੇਗਾ, ਅਸੀਂ ਉਹਨਾਂ ਦਾ ਹੁਕਮ ਸਿਰ ਮੱਥੇ ਮੰਨਾਂਗੇ। ਜੇ ਉਹ ਕਹਿਣਗੇ ਸਾਨੂੰ ਇੱਕ ਮਹੀਨਾ ਵੀ ਰੁਕਣਾ ਪਿਆ, ਅਸੀਂ ਆਪਣੇ ਕਾਰੋਬਾਰ ਛੱਡ ਦਿਆਂਗੇ, ਪਰ ਆਹਲੂਵਾਲੀਆ ਸਾਹਿਬ ਦੀ ਸੋਚ ਨੂੰ ਸਲੂਟ ਕਰਦੇ ਹਾਂ। ਅਸੀਂ ਉਹਨਾਂ ਦੇ ਨਾਲ ਡਟ ਕੇ ਖੜੇ ਹਾਂ ਔਰ ਖੜੇ ਰਹਾਂਗੇ।
ਨਾਲ ਨਾਲ ਵਿਚਾਰਾਂ ਵੀ ਚੱਲਦੀਆਂ ਰਹਿਣਗੀਆਂ। ਸੋ ਆਪਾਂ ਚੜ੍ਹਦੀ ਕਲਾ ਵਾਲੇ ਜੈਕਾਰੇ ਜਿਹੜੇ ਛੱਡਣੇ ਆ, ਤਾਂ ਕਿ ਇਹ ਜਿਹੜੀ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ, ਉਹਨਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚ ਸਕੇ। ਇਹ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਆਪਾਂ ਜਗਾਉਣਾ। ਸਾਡੇ 70 ਸਾਲਾਂ ਤੋਂ ਹੱਕ ਮਾਰੇ ਜਾ ਰਹੇ ਆ, ਮਾਲਕੀ ਜ਼ਮੀਨਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਔਰ ਸਾਡੇ ਕਿਸਾਨ ਭਰਾਵਾਂ ਨੂੰ ਖਤਮ ਕਰਨ ਦੇ ਜਿਹੜੇ ਇਹਨਾਂ ਦੇ ਚਾਲੇ ਆ, ਜਾਂ ਇਹ ਸਾਡੀਆਂ ਜਿਹੜੀਆਂ ਗਰਦੌਰੀਆਂ ਵਾ, ਉਹ ਨਹਿਰੀ ਨੂੰ ਪਾਣੀ ਨੂੰ ਕਰਨੇ ਨੂੰ, ਜਾਂ ਕੋਈ ਸਾਡੇ ਮੁਆਵਜ਼ੇ ਦਾ ਹੱਲ ਕਰਨਾ ਤੇ ਜਾਂ ਸਾਡੀ ਆ ਕੇ ਗੱਲ ਸੁਣਨ ਇੱਥੇ ਵੀ ਤੁਸੀਂ ਕਿਉਂ ਬੈਠੇ, ਜੇ ਤੁਹਾਨੂੰ ਨਹੀਂ ਪਤਾ ਇਹ ਦੱਸ ਦੇਣਗੇ। ਸਵੇਰ ਦੇ ਬੈਠੇ ਇੱਥੇ, ਹੁਣ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ। ਹੁਣ ਪਹੁੰਚੇ ਆ ਕਟਾਰੀਆ ਸਾਹਿਬ, ਚਲੋ ਕੋਈ ਗੱਲ ਨਹੀਂ, ਪਹਿਲਾਂ ਵੀ ਆਏ ਸੀ, ਦੇਖ ਲੈਂਦੇ ਆ ਕੀ ਕਰਦੇ ਆ ਅੱਜ ਸਾਡੇ ਨਾਲ। ਤੋ ਅਸੀਂ ਬੇਨਤੀ ਕਰਾਂਗੇ ਵੀ ਝੂਠ ਦੇ ਜਿਹੜਾ ਪਲੰਦਾ ਉਹ ਨਾ ਦੇ ਕੇ ਜਾਇਓ ਜੇ ਸਾਨੂੰ, ਸਾਨੂੰ ਵਿਸ਼ਵਾਸ ਦਵਾ ਕੇ ਜਾਇਓ ਜੇ। ਸੋ ਆਹਲੂਵਾਲੀਆ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਹਲੂਵਾਲੀਆ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਆਵਾਜ਼ ਘੱਟ ਆ ਰਹੀ, ਕੀ ਗੱਲ ਆ?
ਜਿੰਦਾਬਾਦ, ਜਿੰਦਾਬਾਦ।
ਅੱਧੇ ਕੁ ਬੋਲਦੇ ਆ।
ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਸਵੀਰ ਸਿੰਘ ਆਹਲੂਵਾਲੀਆ
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਸਵੀਰ ਸਿੰਘ ਆਹਲੂਵਾਲੀਆ
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਸਵੀਰ ਸਿੰਘ ਆਹਲੂਵਾਲੀਆ
ਜਿੰਦਾਬਾਦ, ਜਿੰਦਾਬਾਦ।
ਆਹਲੂਵਾਲੀਆ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਹਲੂਵਾਲੀਆ ਤੇਰੀ ਸੋਚ ਤੇ। ਟਾਈਮ ਹੋ ਗਿਆ, ਰੋਡ ਫੇਰ ਬੰਦ ਕਰਨਾ ਆਪਾਂ ਨੂੰ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਲੋਟੂ ਟੋਲਾ ਲੋਟੂ ਟੋਲਾ ਲੋਟੂ ਟੋਲਾ ਪੰਜਾਬ ਸਰਕਾਰ ਪੰਜਾਬ ਸਰਕਾਰ ਕਿਸਾਨ ਭਰਾਓ, ਠੀਕ ਆ, ਕਟਾਰੀਆ ਸਾਹਿਬ, ਐਮਐਲਏ ਸਾਹਿਬ ਆ ਗਏ ਨੇ।
ਮੁਰਦਾਬਾਦ। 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 ਮੁਰਦਾਬਾਦ।
ਜਿਵੇਂ 3 ਤਰੀਕ ਨੂੰ ਆਪਾਂ ਨੂੰ ਇੱਕ ਝਾਂਸਾ ਦੇ ਗਏ ਸੀ ਵੀ ਆਪਾਂ ਤੁਹਾਡੀ ਮੀਟਿੰਗ ਕਰਾਵਾਂਗੇ, ਠੀਕ ਆ, ਚਲੋ ਆਏ ਨੇ, ਉਹਨਾਂ ਦੇ ਵਿਚਾਰ ਆਪਣੇ ਪ੍ਰਧਾਨ ਸਾਹਿਬ ਸੁਣਦੇ ਪਏ ਆ। ਓਨਾ ਚਿਰ ਆਪਾਂ ਜਿਹੜਾ ਆਪਣਾ ਪਿੱਟ ਸਿਆਪਾ ਉਹ ਕਰ ਲਈਏ। ਜੋ ਪ੍ਰਧਾਨ ਸਾਹਿਬ ਆਪਾਂ ਨੂੰ ਹੁਕਮ ਲਾਉਣਗੇ ਉਹ ਸਿਰ ਮੱਥੇ ਆ, ਠੀਕ ਆ। ਇਹ ਤਾਂ ਜਿਵੇਂ ਕਹਿ ਦਿੱਤਾ ਮੇਰੇ ਵੱਡੇ ਵੀਰ ਨੇ ਵੀ ਸਾਡਾ 15 ਅਗਸਤ ਕਾਹਦਾ, ਸਾਡਾ ਜਸ਼ਨ ਕਾਹਦਾ ਵਾ? ਜਸ਼ਨ ਤੇ ਉਹਨਾਂ ਦੇ ਮਹਿਲਾਂ ਵਿੱਚ ਬੈਠਿਆਂ ਦਾ, ਸਾਡੀਆਂ ਤੇ ਲੋਹੜੀਆਂ, ਦੀਵਾਲੀਆਂ ਤੇ ਜਿਹੜੇ ਵਿਆਹ ਸ਼ਾਦੀ ਏਦਾਂ ਹੀ ਲੰਘ ਗਏ। ਇਹ ਤਾਂ ਅਸੀਂ ਆਪਦੇ ਹੱਥੀਂ ਆਪਦੇ ਪੈਰੀਂ ਕੁਹਾੜਾ ਮਾਰ ਕੇ ਇਹਨਾਂ ਲੋਕਾਂ ਦੇ ਮਗਰ, ਝੂਠਾਂ ਦੇ ਪਲੰਦੇ ਦੇ ਮਗਰ ਲੱਗ ਕੇ ਆਪ ਬਰਬਾਦ ਹੋ ਗਏ। ਜੋ ਕਿਸੇ ਵੀ ਮੈਂ ਨਹੀਂ ਕੋਈ ਮੰਨਦਾ, 10-12 ਸਾਲ ਤੋਂ ਬੱਚੇ ਤੋਂ ਲੈ ਕੇ 80 ਸਾਲ ਦਾ ਬੁੱਢਾ ਕਹਿੰਦਾ ਮੇਰਾ ਬੜਾ ਉਸ ਮੰਤਰੀ ਦਾ ਸੂਤ ਆ। ਮੇਰੀ ਉਹ ਗੱਲ ਮੋੜਦਾ ਨਹੀਂ ਗੁਰੂਆ, ਸਾਡੇ ਘਰੇ ਚਾਹ ਪੀ ਕੇ ਗਿਆ। ਉਹ ਮਹਾ ਕੈਪਟਨ ਵਰਗਾ ਵੀ ਵੀਰ ਉੱਥੇ ਇੱਕ ਪਤਾ ਨਹੀਂ ਲੰਬੀ ਵਾਲੇ ਹਲਕੇ 'ਚ ਮਹਾ ਕੇ ਬੁੱਢੜੀ ਸਾਗ ਇੰਨੀ ਖਾ ਕੇ ਨਾਲ ਹੀ ਉਹਦੀ ਖਾ ਗਿਆ। ਮਕਈ ਦੀ ਰੋਟੀ ਤੇ ਪਾ ਕੇ ਮਾਂ ਉਹ ਮੁੜ ਕੇ 3 ਦਿਨ ਸਬਜ਼ੀ ਲੱਭਦੀ ਰਹੀ ਵਿਚਾਰੀ। ਉਹ ਮਾਂ ਇਹ ਓਨਾ ਚਿਰ ਹੀ ਸਕੇ ਆ ਜਿੰਨਾ ਚਿਰ ਤੁਸੀਂ ਵੀਰ ਇਹਨਾਂ ਦੇ ਨਾਲ ਜੋ। ਜਿੱਦਣ ਵੋਟਾਂ ਪੈ ਗਈਆਂ, ਮੈਂ ਨਹੀਂ ਕਦੀ ਵੇਖਿਆ। ਮੇਰਾ ਵੀ ਬੜਾ ਸੂਤ ਆ, ਬਹੁਤ ਜ਼ਿਆਦਾ। ਮੈਂ ਤਾਂ ਫੰਡ ਵੀ ਦਿੰਦਾ ਰਿਹਾ, ਪਰ ਮੇਰਾ ਨਹੀਂ ਕੋਈ ਵੀ ਹੱਲ ਹੋਇਆ। ਹਾਂ, ਮੇਰੀ ਸਾਰੇ ਪਿੰਡ ਆ ਨਾ ਮੁੱਠੇ ਵਾਲਾ, ਮੇਰੀ ਸੋਚ ਹੀ ਵੱਖਰੀ ਹੈ। ਜਿੱਧਰ ਦਾ ਮੁੱਠੇ ਵਾਲਾ ਗਿਆ, ਮੈਂ ਉਹ ਬੰਨੇ ਜਾਣਾ ਹੀ ਨਹੀਂ।
ਤੇ ਹੱਲ ਕਿੱਦਾਂ ਹੋਣੇ? ਹੱਲ ਐ ਹੋਣੇ ਜਿਵੇਂ ਅੱਜ ਬੈਠੇ ਆਪਾਂ ਸੰਘਰਸ਼ ਨਾਲ। ਤਕੜੇ ਹੋ ਜਾਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਪਾਂ ਆਪਣੇ ਹੱਕ ਵਾਸਤੇ ਬੈਠੇ ਆ, ਕਿਸੇ ਤੇ ਅਹਿਸਾਨ ਕਰਨ ਤੇ ਨਹੀਂ ਬੈਠੇ ਵੀ ਤੁਸੀਂ ਮੈਨੂੰ ਉਹਨੂੰ ਲਾਂਭਾ ਦੇ ਦਿਓ, ਉਹਨੂੰ ਲਾਂਭਾ ਦੇ ਦਿਓ। ਇਹ ਕਿਸੇ ਦੇ ਸਿਰ ਲਾਂਭਾ ਨਹੀਂਗਾ। ਆਪਦਾ ਹੱਕ ਲੈਣ ਵਾਸਤੇ ਕਿੱਲੇ ਵਾਲੇ ਨੂੰ ਕਿੱਲੇ ਦੇ ਮਿਲ ਜਾਣੇ ਆ, ਚੌਂ ਕਿੱਲਿਆਂ ਨੂੰ ਚੌਂ ਦੇ, ਜੇ ਕਿਸੇ ਦੀ ਕਨਾਲ ਟੱਪਦੀ ਆ, ਉਹਨੂੰ ਕਨਾਲ ਦੇ ਮਿਲ ਜਾਣੇ ਆ। ਪਰ ਯੋਗਦਾਨ ਸਾਰਿਆਂ ਦਾ।
ਇੱਕ ਇੱਕ ਬੰਦੇ ਦਾ।
ਬਹਿ ਜਾਓ ਮੇਰੇ ਵੀਰ, ਬਹਿ ਜਾਓ। ਮਿੰਟ 5 ਲੱਗਣੇ ਆ, ਬਹਿ ਜਾਓ। ਤੁਹਾਨੂੰ ਸਾਰਿਆਂ ਨੂੰ ਛੁੱਟੀ ਦੇ ਦੇਣੀ, ਕੋਈ ਗੱਲ ਨਹੀਂ, ਜੈਕਾਰੇ ਲਾਉਣੇ ਆਪਾਂ। ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਹੜ੍ ਪੀੜਤ ਕਿਸਾਨ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਆਹਲੂਵਾਲੀਆ ਤੇਰੀ ਸੋਚ ਤੇ।
ਪਹਿਰਾ ਦਿਆਂਗੇ, ਦਿਆਂਗੇ ਠੋਕ ਕੇ।
ਆਹਲੂਵਾਲੀਆ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਹੜ੍ਹ
ਜਿੰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ।
ਪੰਜਾਬ ਸਰਕਾਰ।
ਲੋਟੂ ਡਾਲਾ
ਮੁਰਦਾਬਾਦ।
ਸਾਰਿਆਂ ਨੂੰ ਬੇਨਤੀ ਆ ਵੀ 2 ਮਿੰਟ ਹੀ ਬੈਠੋ ਬਸ, ਪਲੀਜ਼। ਸਵੇਰ ਦੇ ਆਪਾਂ ਬੋਲਿਆ, ਹੁਣ ਜਿਹੜੀ ਆਪਾਂ ਗੱਲਬਾਤ ਕਰਨ ਦੇ ਵਿਸ਼ੇ
ਹੁਣ ਸਾਡੇ ਸਰਦਾਰ ਜਸਵੀਰ ਸਿੰਘ ਜੀ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ ਔਰ ਪ੍ਰਚਾਰ।